ਗੰਗੂ ਬੇਈਮਾਨ ਪੁਤਲਾ ਚੰਡਾਲੀ ਦਾ, ਢੰਗ ਸੋਚ ਰਿਹਾ ਪਿਆ ਹੈ ਜੰਜਾਲੀ ਦਾ। ਕਹਿੰਦਾ ਮੁੱਕ ਜੂਗਾ ਝਗੜਾ ਕੰਗਾਲੀ ਦਾ, ਕਹਿੰਦਾ ਮੁੱਕ ਜੂਗਾ ਝਗੜਾ ਕੰਗਾਲੀ ਦਾ। ਸੋਭੀ ਮਾਤਾ ਨੂੰ ਸੁਣਾਵੇ ਹਾਲ ਸਮਝਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ। ਮਾਤਾ ਦਿੰਦੀ ਹੈ ਸਬਕ ਭਲਾਈ ਦਾ, ਘਰ ਲਿਆ ਕੇ ਬੱਚਾ ਲਗਾ ਨੀ ਕਮਾਈ ਦਾ। ਸਗੋਂ ਦੁਖੀਆਂ ਦੇ ਦੁੱਖ ਨੂੰ ਵੰਡਾਈ ਦਾ, ਸਗੋਂ ਦੁਖੀਆਂ ਦੇ ਦੁੱਖ ਨੂੰ ਵੰਡਾਈ ਦਾ। ਤੇਰੀ ਲੋਭ ਨੇ ਭੁਜੰਗ ਦੀ ਅਕਲ ਚੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ। ਘਰ ਆਈ ਲੱਛਮੀ ਨੂੰ ਕਾਹਤੋਂ ਮੋੜਦੀ, ਮਾਣ ਮਾਇਆ ਦਾ ਨਿਭਾਗਣੇ ਤੂੰ ਤੋੜਦੀ। ਘਰ ਆਪਣੇ ਦੀ ਖੈਰ ਕਿਉਂ ਨਾ ਲੋੜਦੀ, ਘਰ ਆਪਣੇ ਦੀ ਖੈਰ ਕਿਉਂ ਨਾ ਲੋੜਦੀ। ਬੇੜਾ ਡੋਬ ਨਾ ਤੂੰ ਧਾਰ ਦੇ ਵਿਚਾਲੇ ਜਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ। ਬੱਚਾ ਦਾਗ ਨਾ ਲਗਾ ਦੀਂ ਉੱਚੀ ਕੁੱਲ ਵੇ, ਕੋਈ ਚੀਜ਼ ਨਹੀਂ ਤਾਂ ਧਰਮ ਦੇ ਤੁੱਲ ਵੇ। ਦੂਜੀ ਮਨ ਮਾਇਆ ਮੋਹਣੀ ਤੇ ਨਾ ਡੁੱਲ ਵੇ, ਦੂਜੀ ਮਨ ਮਾਇਆ ਮੋਹਣੀ ਤੇ ਨਾ ਡੁੱਲ ਵੇ। ਇਹ ਤਾਂ ਬੱਦਲਾਂ ਦੀ ਛਾਇਆ ਪਲ ਵਿੱਚ ਲੰਘੀ ਏ, ਸਾਨੂੰ ਲੋੜ ਨਾ ਅਮੀਰੀ ਦੀ ਗਰੀਬੀ ਚੰਗੀ ਏ, ਸਾਨੂੰ ਲੋੜ ਨਾ ਅਮੀਰੀ ਦੀ ਗਰੀਬੀ ਚੰਗੀ ਏ। ਹੋ ਮਾਤਾ ਛੱਡ ਦੇ ਤੂੰ ਗਿਆਨ ਦੀ ਵਿਚਾਰਾਂ ਨੂੰ, ਮੈਥੋਂ ਹੋਰ ਕਰ ਹੁੰਦਾ ਨੀ ਗੁਜ਼ਾਰਾ ਨੂੰ। ਰੱਜ ਖਾਵਾਂਗੇ ਤੇ ਭੋਗਾਂਗੇ ਬਹਾਰਾਂ ਨੂੰ, ਰੱਜ ਖਾਵਾਂਗੇ ਤੇ ਭੋਗਾਂਗੇ ਬਹਾਰਾਂ ਨੂੰ। ਘਰ ਬੈਠਿਆਂ ਨੂੰ ਦਿੱਤੀ ਰੱਬ ਨੇ ਬੁਲਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ। 21 ਵਰ੍ਹੇ ਤੈਂ ਗੁਰਾਂ ਦੀ ਸੇਵਾ ਕੀਤੀ ਐ, ਅੱਜ ਕਿਹੜੀ ਗੱਲੋਂ ਧਾਰੀ ਬਦਨੀਤੀ ਐ। ਜ਼ਿੰਦਗਾਨੀ ਮੌਜਾਂ ਮਾਣਦਿਆਂ ਬੀਤੀ ਐ, ਜ਼ਿੰਦਗਾਨੀ ਮੌਜਾਂ ਮਾਣਦਿਆਂ ਬੀਤੀ ਐ। ਤੈਨੂੰ ਛੱਡੀ ਨਾ ਗੁਰਾਂ ਨੇ ਕਿਸੇ ਗੱਲੋਂ ਤੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ।
ਰਹੀ ਕਿਸੇ ਜਗ੍ਹਾ ਇਹਨਾਂ ਦੀ ਰਸੋਈ ਨਾ, ਵਾਲੀ ਵਾਰਸ ਇਹਨਾਂ ਦਾ ਅੱਜ ਕੋਈ ਨਾ। ਅੱਧੀ ਰਾਤ ਦਾ ਵਕਤ ਹੋਵੇ ਜਾਈਂ ਨਾ, ਅੱਧੀ ਰਾਤ ਦਾ ਵਕਤ ਹੋਵੇ ਜਾਈਂ ਨਾ। ਕੰਮ ਤੋੜ ਤੋਂ ਪਹਿਲਾਂ ਬਹਿ ਜਾਈਏ ਮੁਕਾ ਕੇ ਤੇ, ਕੰਮ ਤੜਕੇ ਤੋਂ ਪਹਿਲਾਂ ਬਹਿ ਜਾਈਏ ਮੁਕਾ ਕੇ ਤੇ। ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ। ਆਖੇ ਲੱਗ ਜਾ ਤੂੰ ਮੰਨ ਮੇਰਾ ਕਹਿਣਾ ਵੇ, ਇਹ ਤਾਂ ਪਾਪ ਨਹੀਂ ਜਨਮ ਸੱਤ ਲੈਣਾ ਏ। ਪਾਪ ਕਦੇ ਵੀ ਗੁੱਝਾ ਨਾ ਬੇਟਾ ਰਹਿਣਾ ਏ, ਪਾਪ ਕਦੇ ਵੀ ਗੁੱਝਾ ਨਾ ਬੇਟਾ ਰਹਿਣਾ ਏ। ਤੇਰੀ ਨਿੰਦਿਆ ਕਰੂਗੀ ਦੁਨੀਆ ਦੋ ਰੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ। ਮੈਨੂੰ ਕੋਈ ਪਰਵਾਹ ਨਾ ਇਸ ਜੱਗ ਦੀ, ਮਸਾਂ ਆਈ ਏ ਅੜੀ ਕੇ ਪੂੰਜੀ ਢੰਗ ਦੀ। ਮਾਇਆ ਕਾਰਨਾਂ ਬਿਨਾਂ ਨੀ ਹੱਥ ਲੱਭਦੀ, ਮਾਇਆ ਕਾਰਨਾਂ ਬਿਨਾਂ ਨੀ ਹੱਥ ਲੱਗਦੀ। ਘਰ ਬੈਠਿਆਂ ਨੂੰ ਦਿੱਤੀ ਰੱਬ ਨੇ ਬੁਲਾ ਕੇ ਤੇ, ਛੇਤੀ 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 ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ, ਛੇਤੀ ਰੋਟੀਆਂ ਪਕਾ ਲੈ ਤੂੰ ਜ਼ਹਿਰ ਪਾ ਕੇ ਤੇ। ਧੋਖਾ ਕਰਕੇ ਅਖੀਰ ਦੁੱਖ ਪਾਵੇਂਗਾ, ਫਲ ਭੋਗਣਾ ਪਵੇਗਾ ਪਛਤਾਵੇਂਗਾ। ਖਾਲੀ ਹੱਥ ਸਿੱਧਾ ਨਰਕਾਂ ਨੂੰ ਜਾਵੇਂਗਾ, ਖਾਲੀ ਹੱਥ ਸਿੱਧਾ ਨਰਕਾਂ ਨੂੰ ਜਾਵੇਂਗਾ। ਬਲਵੰਤ ਸਿੰਘ ਮੇਰਾ ਚੰਦਰਾ ਕੁ ਸੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ, ਸਾਨੂੰ ਲੋੜ ਨਹੀਂ ਅਮੀਰੀ ਦੀ ਗਰੀਬੀ ਚੰਗੀ ਐ।